ਆਸ਼ੂ ਜੀ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਘਟਨਾ ਵਾਪਰੀਆਂ ਨੇ, ਜੋ ਸਮਾਨ ਫੜਿਆ ਗਿਆ, ਤੁਸੀਂ ਕੰਪਲੇਂਟ ਵੀ ਕੀਤੀਆਂ, ਉਸ ਤੋਂ ਬਾਅਦ ਕੀ ਕਹਿਣਾ ਜੀ?
ਸਰਕਾਰ ਬੁਖਲਾਈ ਹੋਈ ਹੈ, ਇਲੈਕਸ਼ਨ ਜਿੱਤਣ ਨਹੀਂ ਲੁੱਟਣ ਨੂੰ ਫਿਰਦੀ ਹੈ। ਲੋਕ ਬੜੇ ਸਿਆਣੇ।
ਸੋਸ਼ਲ ਜਿਹੜੇ ਸਾਡੇ ਆਪਣਾ ਭਾਈਚਾਰਾ ਹੈਗਾ, ਉਹ ਸਿਆਸਤ ਕਰਕੇ ਖਤਮ ਨਹੀਂ ਹੋਣਾ ਚਾਹੀਦਾ।
ਜੀ ਜੀ ਜੀ
ਸਿਆਸਤ ਅਲੱਗ ਜਗ੍ਹਾ, ਭਾਈਚਾਰਾ ਅਲੱਗ ਜਗ੍ਹਾ।
ਜੀ।
ਭਰਾ ਹੈ ਦੋਨੋਂ ਹੈਗੇ ਆ, ਭਰਾ ਹੀ ਰਹਿਣਾ ਸਾਰੇ ਉਮਰ।
ਜੀ।
ਵੱਡਾ ਭਰਾ ਹੈ ਮੇਰਾ।
ਦੁੱਖ ਸੁੱਖ ਦੇ ਹਾਣੀ ਆ, ਠੀਕ ਹੈ ਨਾ?
ਜੀ। ਜੀ।
ਬਚਪਨ ਇਕੱਠੇ।
ਤੋ ਇਹ ਕਿਆ ਸਿਆਸਤ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ।
ਅਸੀਂ ਤਾਂ ਬੈਸਟ ਵਿਸ਼ ਦੇਣ ਆਏ ਆ ਭਰਾ ਨੂੰ। ਅਸੀਂ ਇਹਨਾਂ ਸਾਨੂੰ ਦਿੱਤੀ, ਅਸੀਂ ਇਹਨਾਂ ਨੂੰ ਦਿੱਤੀ।
ਸਾਡੇ 'ਚ ਜਿਹੜਾ ਵੀ ਜਿੱਤਦਾ ਅਸੀਂ ਦੋਨੋਂ ਜਿੱਤਦੇ ਹਾਂ।
ਜੀ।
ਤਾਂ ਸਭ ਤੋਂ ਵੱਡੀ ਗੱਲ ਇਹ ਹੈ।
ਸਾਡੇ ਨਾਲ ਪੱਛਮੀ ਤੋਂ ਜਿਹੜੇ ਉਮੀਦਵਾਰ ਨੇ Bharat Bhushan Ashu ਜੀ ਮੌਜੂਦ ਨੇ। ਆਸ਼ੂ ਜੀ, ਕਿੱਦਾਂ ਦਾ ਜਿਹੜਾ ਲੋਕਾਂ ਦਾ ਅੱਜ ਉਤਸ਼ਾਹ ਦੇਖ ਰਹੇ ਹੋ?
ਬਹੁਤ ਅੱਛਾ ਜੀ। ਵੋਟ ਘੱਟ ਨਿਕਲ ਰਹੀ ਹੈ। ਅਸੀਂ ਅਪੀਲ ਕਰਾਂਗੇ ਤੁਹਾਡੇ ਰਾਹੀਂ ਸਾਰਿਆਂ ਨੂੰ ਵੀ ਜ਼ਿਆਦਾ ਤੋਂ ਵੱਡੀ ਤੋਂ ਵੱਡੀ ਤਾਦਾਦ ਵਿੱਚ ਨਿਕਲ ਕੇ ਆਓ, ਇਹਦੇ 'ਚ ਪਾਰਟੀਸਪੇਟ ਕਰੋ। ਆਪਣੇ ਫਿਊਚਰ ਦਾ ਸਵਾਲ ਹੁੰਦਾ, ਜ਼ਰੂਰ ਇਹਦੇ 'ਚ ਪਾਰਟੀਸਪੇਟ ਕਰਨਾ ਚਾਹੀਦਾ।
ਜੀ। ਆਸ਼ੂ ਜੀ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਘਟਨਾ ਵਾਪਰੀਆਂ ਨੇ, ਜੋ ਸਮਾਨ ਫੜਿਆ ਗਿਆ, ਤੁਸੀਂ ਕੰਪਲੇਂਟ ਵੀ ਕੀਤੀਆਂ, ਉਸ ਤੋਂ ਬਾਅਦ ਕੀ ਕਹਿਣਾ ਜੀ?
ਸਰਕਾਰ ਬੁਖਲਾਈ ਹੋਈ ਹੈ, ਇਲੈਕਸ਼ਨ ਜਿੱਤਣ ਨਹੀਂ ਲੁੱਟਣ ਨੂੰ ਫਿਰਦੀ ਹੈ। ਲੋਕ ਬੜੇ ਸਿਆਣੇ।
ਜੀ। ਆਸ਼ੂ ਜੀ, ਸਾਰੇ ਬੂਥਾਂ ਤੇ ਜਿਹੜੀ ਚੋਣ ਹੈ ਉਹ ਸ਼ਾਂਤਮਈ ਚੱਲ ਰਹੀ ਹੈ, ਕੋਈ ਝਗੜਾ ਤਾਂ ਨਹੀਂ ਕੋਈ?
ਹਾਲੇ ਤੱਕ ਸ਼ਾਂਤ ਨਹੀਂ, ਹਾਲੇ ਤੱਕ ਸ਼ਾਂਤ ਨਹੀਂ।
ਅੱਜ ਮੌਸਮ ਵੀ ਗਰਮ ਹੈ ਤੇ ਲੁਧਿਆਣੇ ਦਾ ਮੌਸਮ ਵੀ ਗਰਮ ਹੋਇਆ ਹੋਇਆ, ਚੋਣਾਂ ਦਾ ਵੀ ਹੈ, ਤਾਂ ਕਿੱਦਾਂ ਦਾ ਜਿਹੜਾ ਲੋਕ ਨਿਕਲ ਰਹੇ ਨੇ ਪ੍ਰੋਪਰ ਜਾਂ ਫਿਰ ਹਜੇ ਢਿੱਲਾ ਚੱਲ ਰਿਹਾ ਜੀ?
ਢਿੱਲਾ ਚੱਲ ਰਿਹਾ। ਮੈਂ ਤਾਂ ਕਿਹਾ ਤੁਹਾਡੇ ਰਾਹੀਂ ਮੈਂ ਸੁਨੇਹਾ ਦੇਣਾ, ਜ਼ਿਆਦਾ ਤੋਂ ਜ਼ਿਆਦਾ ਨਿਕਲੋ।
ਇੱਕ ਆਸ਼ੂ ਜੀ, ਅੱਜ ਵਰਕਿੰਗ ਡੇ ਜਿਹੜਾ ਰੱਖਿਆ ਗਿਆ ਚੋਣਾਂ ਦੇ ਲਈ, ਤੁਹਾਨੂੰ ਲੱਗਦਾ ਨਹੀਂ ਕਿ ਇਹ ਹੌਲੀਡੇ ਦਾ ਜਿਹੜਾ ਡੇ ਰੱਖਣਾ ਚਾਹੀਦਾ ਸੀ, ਕਿ ਐਤਵਾਰ ਵਗੈਰਾ ਦਾ ਦਿਨ ਰੱਖਣਾ ਚਾਹੀਦਾ ਸੀ?
ਤੇ ਜੋ ਵੀ ਰੱਖਿਆ ਹੁਣ ਰੱਖਤਾ ਉਹਨਾਂ ਨੇ ਸਰ, ਹੁਣ ਤਾਂ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਵੀ ਆਓ।
ਸੋ ਇਹ ਸਨ ਕਾਂਗਰਸ ਦੇ ਉਮੀਦਵਾਰ Bharat Bhushan Ashu ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਆ। ਹਜੇ ਇਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਚੋਣ ਦੇ ਜਿਹੜੇ ਵੋਟਰ ਨੇ ਉਹ ਹਜੇ ਢਿੱਲੇ ਚੱਲ ਰਹੇ ਨੇ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਹੈ, ਤੁਸੀਂ ਦੇਖ ਸਕਦੇ ਹੋ ਗਰਮੀ ਵੀ ਬਹੁਤ ਜ਼ਿਆਦਾ। ਤਾਂ ਨਾਲ ਨਾਲ ਜਿਹੜੇ ਕਈ ਜਿਹੜੇ ਇਕੱਠੇ ਹੁੰਦੇ ਦਿਖਾਈ ਦੇ ਰਹੇ ਨੇ, ਤਾਂ ਇੱਥੇ ਪਰਉਪਕਾਰ ਘੁੰਮਣ ਜੀ ਉਹ ਵੀ ਪਹੁੰਚੇ ਨੇ। ਘੁੰਮਣ ਸਾਹਿਬ, ਅੱਜ ਆਸ਼ੂ ਜੀ ਟੱਕਰੇ ਨੇ, ਖੜ ਕੇ ਫਤਿਹ ਬੁਲਾਈਏ, ਕੀ ਕਹਿਣਾ ਚਾਹੁੰਦੇ?
ਮੈਂ ਫਤਿਹ ਬੁਲਾਉਣਾ ਚਾਹੁੰਦਾ, ਭਰਾ ਹੈ ਮੇਰਾ।
ਜੀ।
ਸੋਸ਼ਲ ਜਿਹੜੇ ਸਾਡੇ ਆਪਣਾ ਭਾਈਚਾਰਾ ਹੈਗਾ, ਉਹ ਸਿਆਸਤ ਕਰਕੇ ਖਤਮ ਨਹੀਂ ਹੋਣਾ ਚਾਹੀਦਾ।
ਜੀ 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 ਜੀ
ਸਿਆਸਤ ਅਲੱਗ ਜਗ੍ਹਾ, ਭਾਈਚਾਰਾ ਅਲੱਗ ਜਗ੍ਹਾ।
ਜੀ।
ਭਰਾ ਹੈ ਦੋਨੋਂ ਹੈਗੇ ਆ, ਭਰਾ ਹੀ ਰਹਿਣਾ ਸਾਰੇ ਉਮਰ।
ਜੀ।
ਵੱਡਾ ਭਰਾ ਹੈ ਮੇਰਾ।
ਦੁੱਖ ਸੁੱਖ ਦੇ ਹਾਣੀ ਆ, ਠੀਕ ਹੈ ਨਾ?
ਜੀ। ਜੀ।
ਬਚਪਨ ਇਕੱਠੇ।
ਤੋ ਇਹ ਕਿਆ ਸਿਆਸਤ ਨਹੀਂ ਹੈਗੀ ਇਹਦੇ ਵਿੱਚ।
ਹਾਂਜੀ।
ਅਸੀਂ ਤਾਂ ਬੈਸਟ ਵਿਸ਼ ਦੇਣ ਆਏ ਆ ਭਰਾ ਨੂੰ। ਅਸੀਂ ਇਹਨਾਂ ਸਾਨੂੰ ਦਿੱਤੀ, ਅਸੀਂ ਇਹਨਾਂ ਨੂੰ ਦਿੱਤੀ।
ਸਾਡੇ 'ਚ ਜਿਹੜਾ ਵੀ ਜਿੱਤਦਾ ਅਸੀਂ ਦੋਨੋਂ ਜਿੱਤਦੇ ਹਾਂ।
ਜੀ।
ਤਾਂ ਸਭ ਤੋਂ ਵੱਡੀ ਗੱਲ ਇਹ ਹੈ।
ਤਾਂ ਦੋਨੋਂ ਉਮੀਦਵਾਰ ਇਕੱਠੇ ਹੋਏ ਨੇ, ਜੱਫੀਆਂ ਪਈਆਂ ਨੇ, ਇੱਕ ਪਾਸੇ ਕਾਂਗਰਸ ਦੇ ਉਮੀਦਵਾਰ, ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ। ਤਾਂ ਇੱਕ ਦੂਸਰੇ ਨੂੰ ਵੈਸੇ ਵਿਸ਼ੇਸ਼ ਦਿੱਤੀਆਂ ਨੇ ਕਿ ਦੋਨੋਂ ਜਿਹੜੇ ਨੇ Bharat Bhusan Ashu ਜੀ ਨੇ ਜਿਵੇਂ ਕਿਹਾ ਕਿ ਜੇਕਰ ਘੁੰਮਣ ਸਾਹਿਬ ਦੀ ਜਿੱਤ ਹੁੰਦੀ ਹੈ ਤਾਂ ਵੀ ਮੇਰੀ ਜਿੱਤ ਹੈ, ਜੇ ਮੇਰੀ ਜਿੱਤ ਹੁੰਦੀ ਹੈ ਤਾਂ ਸਾਡੀ ਦੋਨਾਂ ਦੀ ਜਿਹੜੀ ਜਿੱਤ ਇੱਕ ਹੈ, ਦੋ ਭਾਈ ਹੈ। ਤਾਂ ਜਿਹੜੇ ਇਹ ਸਿਆਸੀ ਮੁੱਦੇ ਹੁੰਦੇ ਨੇ ਉਹ ਵੱਖਰੀ ਹੈ, ਇੱਕ ਭਾਈਚਾਰਕ ਸਾਂਝ ਹੈ ਜਿਹੜੀ ਵੱਖਰੀ ਹੈ। ਤਾਂ ਤੁਸੀਂ ਜਿਹੜੀਆਂ ਸਿੱਧੀਆਂ ਤਸਵੀਰਾਂ ਉਹ ਲੁਧਿਆਣਾ ਤੋਂ ਦੇਖ ਰਹੇ ਹੋ।